جی بخیر ہندوستان پہنچے ہیں اور ਕਰਿਓ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮੇਰੇ ਸਾਰੇ ਵੀਰ ਚੇਅਰਮੈਨ ਸਗਾਨ ਵਲੰਟੀਅਰਸ ਮੇਰੇ ਵੱਡੇ ਵੀਰ ਮਨੂਨ ਮਾਰਸ ਜੀ ਕਮਲ ਹੀਰ ਜੀ ਤੇ ਪਿੰਡ ਕੁੜਕਾਂ ਦੀ ਸਾਰੀ ਸੰਗਤ ਆਓ ਖਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਜੋਨ ਹੀਰ ਜੀ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਨਿਖਾਇਆ ਮੇਰੀ ਬੇਨਤੀ ਹੈ ਤੁਸੀਂ ਵੀ ਉੱਪਰ ਹੀ ਆ ਜਾਓ ਜੀ ਸੋ ਬਹੁਤ ਨੇਕ ਪ੍ਰਭਲਾ ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ ਪੁੱਤਾਂ ਦੀ ਲੋਹੜੀ ਤਾਂ ਹਰੇਕ ਆਗਿਆ ਉਹਦੇ ਘਰ ਕਰਦਾ ਸਾਰਿਆਂ ਨੂੰ ਚਾਹ ਹੁੰਦਾ ਵੀ ਸਾਡੇ ਘਰ ਬੱਚਾ ਪੈਦਾ ਹੋਇਆ ਅਸੀਂ ਲੋਹੜੀ ਦਾ ਚਾਹ ਕਰਾਂਗੇ ਲੋਹੜੀ ਮਨਾਵਾਂਗੇ ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ ਹਰੇਕ ਬੰਦੇ ਦੀ ਸੋਚ ਇਹ ਜੀ ਹੁੰਦੀ ਨਹੀਂ ਬਿਰਲਾ ਹੀ ਕੋਈ ਬੰਦਾ ਹੁੰਦਾ ਹੈ ਜੋ ਇਹਦੀ ਸੋਚ ਰੱਖਦਾ ਹੈ ਫੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ ਤੇ ਮੈਂ ਸਾਰੇ ਸਾਥ ਸੰਗਤਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਬਹੁਤ ਚਾਹਵਾਂ ਨਾਲ ਪਹੁੰਚੇ ਹੋ ਤੁਸੀਂ ਤੇ ਅੰਮ੍ਰਾਮਾ ਮਾਵਾਂ ਵੀ ਨੇ ਮੇਰੇ ਵਰਗੀਆਂ ਜਿਹੜੀਆਂ ਨੱਚ ਰਹੀਆਂ ਸੀਗੀਆਂ ਆ ਦਾ ਪੂਰਾ ਇੰਜੋਏ ਕਰ ਤਕਨ ਤਿਆਂ ਪੁੱਤਾਂ ਦਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਗਿਆ ਮੈਨੂੰ ਲੱਗਦਾ ਤਿਆਂ ਦੇ ਹੋਣ ਦਾ ਜ਼ਿਆਦਾ ਚਾਹ ਚੜਦਾ ਕਿਉਂਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜਲ ਤੇ ਪਹੁੰਚ ਜਾਣਾ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ ਉਹਨੂੰ ਕੁੜੀਆਂਦਾਰੀ ਦੀ ਸਮਝ ਆ ਜਾਵੇ ਬੱਚੇ ਨੇ ਆਪ ਹੀ ਮੰਜ਼ਲ ਆਪ ਹੀ ਲੱਭ ਲੈਣੀ ਹੈ ਕੋਈ ਮਾਤੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਹਾਲਤਾਂ। ਛੋਟੀ ਜੀ ਜ਼ਿੰਦਗੀ ਹੈ ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ ਆਪਣੀ ਦਰਬਾਣੀ ਚ ਵੀ ਆਉਂਦਾ ਹੈ ਕਿ ਸੋਖਿਓ ਮੰਨਦਾ ਆਖੀਏ ਜੇ ਜੰਮੇ ਰਾਜਾਂ ਸੋ ਉਸ ਮਾਲਕ ਦੀ ਦੇਣ ਹੈ ਬਹੁਤ ਕੀਮਤੀ ਬੱਚੇ ਨੇ ਹਰੇਕ ਬੱਚਾ ਬਹੁਤ ਕੀਮਤੀ ਹੈ ਉਹ ਬਹੁਤ ਸੰਭਾਲ ਕੇ ਰੱਖਿਆ ਕਰੋ। ਉਹਨੂੰ ਚੰਗੀਆਂ ਚੀਜ਼ਾਂ ਸਿਖਾਓ ਦੁਨੀਆਦਾਰੀ ਵਿੱਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਅੱਜ ਕੱਲ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ ਸਹੀ ਪਰ ਦ੍ਰਿਸ਼ਾਤੋ ਉਹ ਆਪ ਹੀ ਕਿਸੇ ਨਾ ਕਿਸੇ ਰਸਤੇ ਤੇ ਪੈ ਜਾਣਗੇ ਤੇ ਅੱਜ ਕੱਲ ਦੀਆਂ ਮਾਮਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਕੋਣ ਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕੀ ਕੀ ਕਰਨਾ ਸਾਰੇ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜੇ ਲਿਖੇ ਹੋ ਤੁਸੀਂ ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਵਧੀਆਂ ਆਪਾਂ এডੂਕੇਸ਼ਨ ਦੇਤੀਏ ਕਿਸੇ ਨਾ ਕਿਸੇ ਰਸਤੇ ਪਾ ਦਈਏ ਸੋ ਮੁੱਖ ਮੰਤਰੀ ਸਾਹਿਬ ਵੀ ਆ ਵੀ ਮਿਹਨਤ ਕਰ ਰਹੇ ਨੇ ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਵੇ ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ ਥੋੜੇ ਨਾਲ ਹੀ ਪੰਜਾਬ ਹੈ ਜੇ ਪੰਜਾਬ ਦੇ ਬੱਚੇ ਪੜ੍ਹਨਗੇ ਲਿਖਣਗੇ ਵਧੀਆਂ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ ਇਹ ਲੋੜੀਆਂ ਦਾ ਆਪਾਂ ਦੇਖਿਆ ਕਿ ਭੁੱਲੇ ਗਏ ਸੀ ਕਿ ਲੋੜੀਆ ਵੀ ਮਨਾਉਣਾ ਐਨਾ ਟ੍ਰੈਂਡ ਚੱਲ ਗਿਆ ਸੀ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿੰਨੇ ਕਿਨੇ ਦੂਰ ਲਾ ਕੇ ਉਥੇ ਜਾ ਕੇ ਆਉਗਾ ਸੈੱਟ ਹੋ ਜਾਣ ਬਹੁਤ ਮਾਨਕ ਦਾ ਸ਼ੁਕਰਾਨਾ ਕਰਦੇ ਆਂ ਕਿ ਇਹ ਤਿਉਹਾਰ ਜਿਹੜੇ ਨੇ ਆਪਣੇ ਭਰਾਤਾਂ ਇਹ ਦੁਆਰਾ ਹੋਂਦ ਚ ਆਏ ਨੇ ਲੋਕ ਆਪਦੇ ਮਨਾ ਰਹੇ ਨੇ ਲੋੜੀਆਂ ਨੂੰ ਚਾਵਾਂ ਨਾਲ ਪੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ ਸੋ ਸਰਕਾਰ ਪਰਾਲੇ ਕਰ ਰਹੀ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ ਓਵੇਂ ਪਿਆਰ ਕਰਦੇ ਰਹੋ ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਹੋਣ ਦੇਣੇ ਜਿੰਨੇ ਜੋਗੇ ਹੈਗੇ ਅਣ ਥੋੜੇ ਵਿੱਚ ਹਾਜ਼ਰ ਰਹਾਂਗੇ ਥੋੜੇ ਵਿੱਚ ਵਿਚਰਦੇ ਰਹਾਂਗੇ ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ ਜਿੱਥੇ ਧੀਆਂ ਦੀ ਗੱਲ ਹੋਵੇ ਜਿੱਥੇ ਸਮਾਜ ਦੀ ਗੱਲ ਹੋਵੇ ਮੈਂ ਤੋਂ ਨਾ ਨਹੀਂ ਕੀਤੀ ਜਾਂਦੀ ਮੇਰਾ ਤਾਂ ਇਹ ਚੱਲਦਾ ਕਿ ਆਹਦੇ ਲੋਕਾਂ ਨੂੰ ਮਿਲ ਕੇ ਆਹ ਕੋਈ ਥੋੜੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ ਕੋਈ ਅਸੀਂ ਥੋੜੀ ਨਾਲ ਗੱਲ ਕਰ ਲੈਣੇ ਆ ਵਧੀਆ ਲੱਗਦਾ ਹੈ ਜਿਹੜੇ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ ਕੁੜੀਆਂ ਇਸੇ ਨਾਲੋਂ ਪਿੱਛੇ ਨਹੀਂ ਗਈਆਂ ਤੁਸੀਂ ਮੌਕਾ ਤਾਂ ਦਿਓ ਜੇ ਆਪਾਂ ਗੱਲ ਕਰੀਏ ਪੁਲਿਸ ਕਿ ਭਰਤੀ ਹੁੰਦੇ ਨੇ ਬੱਚੇ ਉਹਦੇ ਜਿਹੜੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ ਜਦੋਂ ਰਿਜ਼ਲਟ ਆਉਂਦੇ ਨੇ 10ਵੀਂ 12ਵੀਂ ਦੇ ਇਖਤਿਆਰ ਦੋਨੋਂ ਕੇਂਦਰ ਤੋਂ ਆਤਾ 90% ਕੁੜੀਆਂ ਪਹਿਲੇ ਨੰਬਰ ਤੇ ਆਈ ਹੁੰਦੀਆਂ ਸੋ ਇਹ ਕਰਨਾ ਤਾਂ ਇਹ ਤੁਮਾਰੇ ਹੌਂ ਕਰੰਦੀ ਲੋੜ ਦੇ ਸਭ ਨੂੰ ਪਤਾ ਹੈ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ ਬਰਾਬਰ ਦੇ ਬੱਚੇ ਨੇ ਸਾਰੇ ਦਾ ਦਰਜਾ ਆਪਾਂ ਚਾਹੀਏ ਕਿ ਇਹੀ ਹਾਸੇ ਖੇਡੇ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦੇ ਮੈਂ ਬਹੁਤ ਪਹਿਲੇ ਰੂਸ਼ ਕਰਨਾ ਕਰਦੀ ਹਾਂ ਧੰਨਵਾਦ ਕਰਦੀ ਹਾਂ ਤੁਸੀਂ ਸਾਰਾ ਕੱਢਿਆ ਇੰਨੀ ਠੰਡ ਚ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਇੱਥੇ ਆ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦਾ ਸ਼ਹਿਦ ਪਹਿਲਾ ਬੇਨਤੀ ਹੈ ਗੱਜ ਕੇ ਭਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਔਰ ਆਪਣੇ ਸਰਨਲ ਮੁਖਤਰ ਸਾਹਿਬ ਸਾਡੇ ਸਾਰਿਆਂ ਲਈ ਬੜੀ ਖਾਸ ਵਾਲੀ ਗੱਲ ਹੈ ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀਕ ਸੀਐਮ ਬਣੇ ਤੇ ਘਰ ਵਿੱਚ ਤੁਹਾਨੂੰ ਪਤਾ ਆਪਾਂ ਨੋਰਮਲ ਘਰ ਵਿੱਚ ਵੀ ਪਤਨੀ ਨੂੰ ਹੋਮ ਮਿਸਟਰੀ ਕਹਿੰਦੇ ਆ ਅਸਲੀ ਪਾਵਨ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬ ਦਾ ਇਹਨਾਂ ਲਈ ਜੀ ਤਾੜੀਆਂ ਮਾਲਕ ਡਾਕਟਰ ਗੁਰਪ੍ਰੀਤ ਜੀ ਤੋਂ ਮਾਨ ਉਹਨਾਂ ਨੂੰ ਬੋਲਦੇ ਜ਼ਹੀਰ ਨੇ ਪੰਜਾਬ ਲਈ ਇਹਨਾਂ ਨੇ ਕਿੰਨੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ ਮੈਂ ਜਾਵਾਂ ਨਾ ਜਾਵਾਂ ਲੇਕਿਨ ਜਿੱਥੇ ਸਮਾਜ ਲਈ ਕੋਈ ਸਾਰਵਕ 公 ਕੰਮ ਹੋ ਰਿਹਾ ਹੋਣ ਜਾਂ ਬੇਟੀਆਂ ਦੀ ਗੱਲ ਹੋਵੇ ਉੱਥੇ ਜ਼ਰੂਰ ਤੇ ਸ਼ਿਰਕਤਾਂ ਦੇ। ਮੰਚ ਤੇ ਹੋਰ ਵੀ ਬਹੁਤ ਮਰਜ਼ਸ ਸਾਡੇ ਭੈਣ ਜੀ ਵੀ ਤਸ਼ੀਕ ਪਰਮਾਨ ਨੇ। ਬਾਅਦ ਜੋ ਗੈਸਸ ਦੇ ਸਾਹ ਜਦੋਂ ਮੈਂ ਐਂਟਰ ਹੋ ਰਿਹਾ ਸੀ ਇਹ ਬੜੀ ਸੁਰੀਲੀ ਆਵਾਜ਼ ਕਰਨਾ ਪਹਿਲੇ ਸੀ ਸਾਡੇ ਵਿੱਚੋਂ ਦੀ ਆਵਾਜ਼ ਮੇਰੇ ਛੋਟੇ ਭਾਈ ਮਨਮੋਹ ਵਾਰਿਸ ਚੰਗਾ ਸੁਣ ਕਰਨਾ ਪਹਿਲੇ ਤੇ ਐਨਰਜੈਟਿਕ ਹੋ ਜਾਂਦਾ ਪੰਗਾ ਐਸਐਸਪੀ ਸਾਹਿਬ ਡਾਕਟਰ ਖੁਸ਼ੀ ਪਰਵਾਹ ਨੇ ਸਾਰਿਆਂ ਨੂੰ ਦਰਜਾ ਬਦਲ ਜਾ ਸੱਸੀ ਗੌਰ ਮੈਂ ਹਿੰਦੂ ਜੋੜ ਸਾਹਿਬ ਦਾ ਸਾਨੂੰ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ ਚ ਗਏ ਇਨੀ ਤਰੱਕੀ ਕੀਤੀ ਬੇਸ਼ੱਕ ਇਹ ਇੰਗਲੈਂਡ ਰਹਿਣ ਅਮਰੀਕਾ ਰਹਿਣ ਤੇਰੇ ਨਾਲ ਆਪਣੇ ਪਿੰਡਾਂ ਦੀ ਧੜਕਦਾ ਸੀ ਕੇਰਨਾਂ ਨੇ ਹਮੇਸ਼ਾ ਆਪਣੇ ਪਿੰਡਾਂ ਦਾ ਕੀਤਾ ਆਪਣੇ ਲੋਕਾਂ ਦਾ ਕੀਤਾ ਬੜੇ ਸਾਲਾਂ ਤੋਂ ਬੇਟੀਆਂ ਲਈ ਧੀਆਂ ਲਈ ਸੋਚਦੇ ਨੇ ਮੇਰੀ दिली ਖਵਾਸ਼ ਹੈ ਕਿ ਹੈ ਤਾਂ ਸਰਦੀ ਲੇਕਿਨ ਜ਼ੋਰਦਾਰ ਤਾੜੀਆਂ ਪਿੰਡੂ ਦੋਸਤਾਂ ਦੀ ਸੁਪਰ ਕ੍ਰੀਏਟਿਵ ਪਾਵਰ ਤੇ ਰੱਬ ਆ ਪਰਮ ਨਿਗਾਰ ਹੈ ਜਿਹਦੇ ਕਮ ਦੇ ਸਾਡੀ ਜਾਣ ਜਦੋਂ ਮਰਜ਼ੀ ਲੈਦਾ ਇਹ ਉਹਦੀ ਰਚਾਈ ਹੋਈ ਰਚਨਾ ਹੈ ਪਰ ਰੱਬ ਤੋਂ ਬਾਅਦ ਅਗਰ ਕੋਈ ਕ੍ਰਿਆਕੇ ਪਾਵਰ ਹੈ ਤੇ ਉਹ ਔਰਤ ਹੈ ਉਹ ਮਾਵਾਂ ਨੇ ਉਹ ਬੇਟੀਆਂ ਨੇ ਉਹ ਧੀਆਂ ਨੇ ਉਹ ਭੈਣਾਂ ਨੇ ਹਿਸਤੀ ਦੇ ਵਿੱਚ ਹਿਸਤੀ ਨੂੰ ਟ੍ਰੇਸ ਕਰੀਏ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ ਹੈ اور اتنا خاص ہوتے ہیں ہر خطے پر گرو سبان نے پہلی پاشاہی جو نانک دیو جی تو لے کے دسویں جو تک جو بیٹیاں اسے دیتی ہے اکویلٹی کا درجہ دیتا ہے چاہے وہ کروڑوں والی سر چکے تو گھٹ ہے جدو چھوٹے چھوٹے لالا ਦਾਦੀ ਮਾਤਾ ਗੁਜਰ ਦੇਵੀ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਲੈ ਕੇ ਬੇਟੀ ਆ ਕਿਸੇ ਨੇ ਲਿਖਿਆ ਖੱਟੇ ਜਾਂ ਦੁਪੱਟੇ ਚ ਲਪੇਟੀ ਫਿਰੇ ਮਾਤਾ ਦੋਵੇਂ ਪੁੱਤਰ ਦੇ ਪੁੱਤਰ ਪਿਆਰੇ ਗਰਜ ਜਾਇ ਰੱਬ ਕਰਕੇ ਦੇ ਦਰਦ ਮੁਗਲ ਸਰਕਾਰੇ ਉਹ ਮਹਾਨ ਮਾਂ ਬਾਬਾ ਫਰੀਦ ਦੀ ਮਾਂ ਰਾਬੀਆ ਬਸਰੀ ਸ਼ਹੀਦ ਆਦਰ ਭਗਤ ਸਿੰਘ ਜੀ ਦੀ ਮਾਂ ਇਹ ਲੋਕੋ بڑے بڑے ਸੂਰਮੇ ਸੰਤ ਮਹਾਪੁਰਸ਼ ਯੋਧਿਆਂ ਨੂੰ ਗਵਈਆ ਫਨਕਾਰਾਂ ਪਹਿਲਵਾਨਾਂ ਨੂੰ ਜਨੂ ਦੇਵ ਜਾਲੀਆਂ ਮਾਵਾਂ ਨੂੰ ਉਹ ਇੱਜ਼ਤ ਨਾ ਮਿਲਦੀ ਇਸ ਪਹਿਲੀ ਬਾਸ਼ਾ ਗੁਰੂ ਨਾਨਕ ਦੇਵ ਜੀ ਸਾਜੀ ਵਾਲਤਾ ਦਾ ਨਾਰਾ ਔਰਤ ਦੇ ਹੱਥ ਵਿੱਚ ਨਾ ਨਾਰਾ ਮਾ ਦੇ ਸੋ ਉਹ ਤੋਂ ਲੈ ਕੇ ਹੁਣ ਤੱਕ ਆਪਾਂ ਉਹਨਾਂ ਦੇ ਨਾਮ ਦੇਵਾਇਆ ਇਹ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਆਹ ਤੇ ਮਜ਼ਦੂਰ ਨਹੀਂ ਚਲੇ ਜਾਣਾ ਤੇ ਮਿੰਨੀ ਨਰ ਨੇ ਵੀ ਚਲੇ ਜਾਣਾ ਪਤਾ ਹੀ ਕੋਈ ਨਾ ਕਦਮ ਪੈ ਕੱਪ ਹੋ ਜਾਂਦੀ ਹੈ ਇੱਥੇ ਰਹਿ ਜਾਂਦੇ ਮਹਿਮਨਾਰੇ ਉਸ ਤੋਂ ਪਹਿਲਾਂ ਕਿ ਬੁਲਾਵਾ ਆਵੇ ਕੁਛ ਨਾ ਕੁਛ ਅੱਛੇ ਕੰਮ ਕਰ ਜਾਣੇ ਚਾਹੀਦੇ ਆ ਔਰ ਪਿੰਕੂ ਜੌਹਰ ਸਾਹਿਬ ਅਰੋਜ ਦੇ ਦੋਸਤਾਂ ਨੂੰ ਇੱਕ ਵਾਰ ਹੀ ਫਿਰ ਮੁਬਾਰਕਬਾਦ ਜਿਨ੍ਹਾਂ ਨੇ ਇਹਦਾ ਸੋਨਾ ਕੰਮ ਲੰਘਿਆ ਬੇਟੀਆਂ ਦੀ ਲੋੜੀ ਪਾਉਂਦੇ ਜੇ ਬੇਟੀਆਂ ਦੀ ਸ਼ਾਦੀ ਕਰਦੇ ਨੇ ਬਹੁਤ ਬਹੁਤ ਸ਼ੁਕਰੀਆ ਇਹਨਾਂ ਨੂੰ ਮੈਨੂੰ ਯਾਦ ਕੀਤਾ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਆਸ਼ੂ ਜੀ ਸੀਕ੍ਰੈਸਰੀਨ ਬਤਾਵਨ ਕਰਦੇ ਤਕਦੀਰ ਜੀ